ਅੱਜ ਸਮਾਣਾ ਦੀ ਜੁਡੀਸ਼ੀਅਲ ਕੋਰਟ ਵਿਖੇ ਲੋਕ ਅਦਾਲਤ ਦਾ ਆਯੋਜਨ ਕੀਤਾ ਗਿਆ, ਜਿੱਥੇ ਵੱਖ-ਵੱਖ ਜੱਜਾਂ ਵੱਲੋਂ ਲੰਮੇ ਚੱਲਦੇ ਆ ਰਹੇ ਕੇਸਾਂ ਤੇ ਨਿਪਟਾਰਾ ਕੀਤਾ ਗਿਆ।
ਮੈਂ ਕਿਹਾ ਨਾ ਜੀ ਵੀਹ ਹਜ਼ਾਰ ਰੁਪਈਆ ਮੈਂ ਕਿੱਥੇ ਲੈਣਾ ਨਿੱਕੇ ਨਿੱਕੇ ਉਹਦੇ ਬੱਚੇ ਨੇ ਉਹਨਾਂ ਦਾ ਕੋਈ ਗੁਜ਼ਾਰ ਨਹੀਂ ਹੈਗਾ ਕੁਛ ਨਹੀਂ ਹੈਗਾ। ਇੰਨੇ ਸਾਲ ਹੋ ਗਏ ਨੇ ਮੇਰੀ ਬੇਟੀ ਨੂੰ ਧੱਕੇ ਖਾਂਦੀ ਨੂੰ ਪੈ
ਸਰ ਅੱਜ ਜੋ ਲੋਕ ਅਦਾਲਤ ਲੱਗੀ ਹੈ ਇਸ ਵਿੱਚ ਆਪ ਜੀ ਦੇ ਕਿੰਨੇ ਕੇਸ ਲਗਾਏ ਗਏ हैं
ਸਾਡੇ ਕੋਲ करीब सौ के नियर अबाउट केसेस है जितने भी स्टेट बैंक की ब्रांचेस है और होपफुली हम है कि अच्छा रिजल्ट आएगा। हमारा नियर अबाउट अप्रोक्स है कि सारे ब्रांचेस का मिलके वन सी के ऊपर हमारा रिकवरी रहेगा।
कितनी रिकवरी सर आपकी?
सर जी ना
रिकवरी कितने की कर रहे हैं?
उम्मीद है एक करोड़ से ऊपर रहेगा हमारा, एक से डेढ़ करोड़ के बीच में रहेगा।
अभी तक कोई केस मतलब आया?
हाँ, अभी अभी दस बारह लोग आए हुए हैं, बट अभी जैसे जैसे हर ब्रांच में भी कुछ कुछ आ रहे हैं, फिर हम जज साहब से एक बार मिल के आ चुके हैं, तो उसके बाद जैसे जैसे बंदे आ गए हम उससे दखल कराते रहेंगे।
अ, जिनके केस मतलब पेंडिंग है, आप उनसे क्या गुजारिश करना चाहते हैं?
गुजारिश तो यही है, देखो बैंक के भी ओटीएस स्कीम आई हुई है, उसका जितना ज़्यादा ज़्यादा फ़ायदा उठाइए। इकतीस मार्च तक वो स्कीम लागू है। जितना उसमें बैंक एनपीए के हिसाब से जितना पुराना उसके हिसाब से उसमें डिस्काउंट दिया गया है और अच्छा खासा डिस्काउंट है, इंटरेस्ट पूरा माफ़ है और प्रिंसिपल पे भी बैंक छूट दे रहा है। तो लोगों से अब यही आग्रह है कि इसका ज़्यादा से ज़्यादा फ़ायदा उठाए।
ਵੀ ਤੁਹਾਡਾ ਵੀ ਕੇਸ ਹੈ ਜੀ ਇੱਥੇ ਜੀ
ਹਾਂਜੀ ਹਾਂਜੀ ਮੇਰਾ ਵੀ ਕੇਸ ਹੈ।
ਕੀ ਕੇਸ 'ਚ ਲੈ ਕੇ ਆਏ ਹੋ ਜੀ?
ਹਾਂਜੀ।
ਕਿਸ ਕੇਸ 'ਚ ਆਏ ਹੋ ਜੀ
ਜੀ ਮੈਂ ਆਟੋ ਲੋਨ ਕਰਾਇਆ ਸੀ ਸਟੇਟ ਬੈਂਕ ਤੋਂ।
ਕਿਹੜੇ ਬੈਂਕ ਤੋਂ ਜੀ ਅੱਛਾ ਜੀ
ਮੇਰਾ ਅਠਾਰਾਂ 'ਚ ਐਕਸੀਡੈਂਟ ਹੋ ਗਿਆ ਉਸ ਕਾਰਨ ਮੈਂ ਭਰ ਨਹੀਂ ਪਾ ਰਿਹਾ ਕਿਸ਼ਤਾਂ ਮੇਰੇ ਕੋਲ ਕੋਈ ਕਮਾਈ ਦਾ ਸਾਧਨ ਨਹੀਂ ਹੈਗਾ।
ਅੱਛਾ ਜੀ
ਹਾਂ ਇਹ ਦਿੱਕਤ ਆ ਗਈ ਸਭ ਤੋਂ ਵੱਡੀ।
ਤੇ ਹੁਣ ਜੋ ਇੱਥੇ ਪਹੁੰਚੇ ਹੋ ਕੀ ਗੁਜ਼ਾਰਿਸ਼ ਕਰਨ ਆਏ ਹੋ
ਬੇਨਤੀ ਕਰਨ ਆਇਆ ਵੀ ਮੈਨੂੰ ਜੇ ਮਾਫੀ ਦਿੱਤੀ ਜਾਵੇ ਤਾਂ ਬਹੁਤ ਧੰਨਵਾਦ ਧੰਨਵਾਦੀ ਹੋਵਾਂਗਾ।
ਠੀਕ ਹੈ। ਕੀ ਕਿਹਾ ਜੱਜ ਕੋਰਟ ਸਾਹਿਬ?
ਇਹ ਸਰ ਜੀ, ਮੇਰੀ ਬੇਟੀ, ਮੇਰੇ ਜਵਾਈ ਨੇ ਸੱਤਰ ਹਜ਼ਾਰ ਰੁਪਈਆ ਦਿੱਤਾ ਸੀ, ਇਹਨਾਂ ਨੇ ਖਾਲੀ ਚੈੱਕ ਦੇ ਦਿੱਤਾ ਹੈ ਉੱਤੇ ਸਾਈਨ ਕਰਕੇ, ਤੇ ਉਹ ਫਿਰ ਜੱਜ ਸਾਹਿਬ ਦੇ ਉਹਨੇ ਮੇਰੀ ਬੇ- ਮੇਰਾ ਜਵਾਈ ਪੂਰਾ ਹੋ ਗਿਆ ਦੀ ਡੈਥ ਹੋ ਗਈ, ਮੇਰੀ ਬੇਟੀ ਨੇ ਫਿਰ ਕੇਸ ਕਰ ਦਿੱਤਾ ਤੇ ਹੁਣ ਮੇਰੀ ਬੇਟੀ ਦੀ ਵੀ ਡੈਥ ਹੋ ਗਈ ਹੈ, ਤੇ ਉਹਦਾ ਕੇਸ ਆਪਣੀ ਬੇਟੀ ਦਾ ਮੈਂ ਸਰਟੀਫਿਕੇਟ ਬਣਵਾ ਕੇ ਤੇ ਮੈਂ ਲੈਣ ਆਈ ਹਾਂ। ਮੈਂ ਇਹਨਾਂ ਨੂੰ ਇਹ ਕਿਹਾ ਵੀ ਤੁਸੀਂ ਵੇਖੋ 8-7 ਸਾਲ ਤੇ ਮੇਰੀ ਬੇਟੀ ਧੱਕੇ ਖਾਂਦੀ ਰਹੀ ਏ, ਖਰਚਾ ਲਾਉਂਦੀ ਰਹੀ ਏ, ਵਕੀਲ ਸਾਹਿਬ ਨੂੰ ਵੀ ਦੇਣੇ ਨੇ, ਵੀ ਤੁਸੀਂ ਮੈਨੂੰ ਵੀਹ ਹਜ਼ਾਰ ਰੁਪਈਆ ਮੈਂ ਕਿਵੇਂ ਲੈ ਲਵਾਂ? ਸੱਤਰ ਹਜ਼ਾਰ ਦਾ ਵੀ ਤੁਸੀਂ ਦੱਸੋ ਜੀ ਮੈਂ ਨਹੀਂ ਲੈ ਸਕਦੀ। ਆ ਛੋਟੇ ਛੋਟੇ ਦੋ ਬੱਚੇ ਨੇ, ਇਹ ਵੀ ਮੇਰੇ ਚੁੱਲ੍ਹ ਦੇ ਉੱਤੇ ਨੇ, ਇਹਨਾਂ ਦਾ ਨਾ ਮਾਂ ਨਾ ਬਾਪ।
ਤੇ ਅੰਦਰ ਕੀ ਕਿਹਾ ਜੱਜ ਸਾਹਿਬ ਨੇ?
ਜੱਜ ਸਾਹਿਬ ਨੇ ਕਿਹਾ ਵੀ ਪੰਜਾਹ ਹਜ਼ਾਰ ਰੁਪਈਏ ਤੋਂ ਘੱਟ ਨਹੀਂ ਹੋ ਸਕਦਾ, ਵੀ ਜੇ ਤੁਸੀਂ ਸੱਤਰ ਹਜ਼ਾਰ ਲਿਆ ਵੀ ਤੁਸੀਂ ਪੰਜਾਹ ਹਜ਼ਾਰ ਦੇਵੋ। ਜੱਜ ਸਾਹਿਬ ਨੇ ਪੰਜਾਹ ਹਜ਼ਾਰ ਕਿਹਾ ਸਰ।
ਤੇ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਜੀ ਜੋ ਜੱਜ ਸਾਹਿਬ ਕਰੇਗਾ।
ਠੀਕ ਹੈ।